ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਪੈਂਦੀ ਆ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਅੱਜ ਫਿਰ ਬਾਈ ਰਛਪਾਲ ਦੇ ਘਰ ਤੋਂ ਵੀਡੀਓ ਕਵਰ ਕਰ ਰਹੇ ਆਂਗੇ, ਜਿਸ ਵਿੱਚ ਕੁਝ ਨਗ ਸੂਏ ਸਵਾਏ ਆ ਤੇ ਕੁਝ ਵਹਿੜਾਂ ਗੱਭਣਾਂ ਵਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਜਾਂ ਕਿ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਵਾ ਵੀ ਤੁਸੀਂ ਕਿਤੋਂ ਵੀ ਪਸ਼ੂ ਲੈਣਾ ਵਾ, ਕਿਸੇ ਵੀ ਚੈਨਲ ਤੋਂ ਲੈਣਾ ਵਾ, ਜੋ ਵੀ ਵੀਰ ਭਰਾ ਆਪਣਾ ਵੀਡੀਓ ਬਣਾਉਂਦਾ ਵਾ, ਉਹਦਾ ਮਾ ਸਿਰਫ ਇੰਨਾ ਵੀ ਤੁਹਾਨੂੰ ਪਸ਼ੂ ਦਿਖਾਉਣ ਦਾ, ਫਲਾਣੇ ਪਿੰਡ ਆਹ ਪਸ਼ੂ ਖੜਾ ਵਾ। ਜੋ ਵੀ ਜਾਣਕਾਰੀ ਦਿੱਤੀ ਜਾਂਦੀ ਆ ਉਹ ਮਾਲਕ ਵੱਲੋਂ ਦਿੱਤੀ ਜਾਂਦੀ ਹੈਗੀ। ਤਸੱਲੀ ਪਰਖ ਤੁਸੀਂ ਕਰਨੀ ਆ। ਜੇ ਗੱਭਣ ਪਸ਼ੂ ਆ ਤਾਂ ਦੋ ਆਦਾ ਟਿਕਾ ਕੇ ਚੇਪਾ ਕੱਢ ਕੇ ਲਿਜਾਓ ਪਾਸ ਕਰਕੇ। ਜੇ ਸੂਏ ਸਵਾਇਆ ਤਾਂ ਜਦੋਂ ਮਾਲਕ ਕਹਿੰਦਾ ਵਾ ਭਲਾ ਮੇਰੇ ਘਰ ਤਿੰਨ ਟਾਈਮ ਚੋਲਾ, ਆਦੀ ਚੋ ਕੇ ਲਿਜਾਓ ਦੋ ਟਾਈਮ। ਬਾਅਦ ਦੀ ਖੱਜਲ ਖੁਆਰੀ ਨਾਲੋਂ ਪਹਿਲਾਂ ਹੀ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਦੀ ਤਸੱਲੀ ਕਰਕੇ ਲਿਜਾਓ। ਤੇ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਦੱਸ ਦਈਏ ਬਾਈ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਹਾਂਜੀ, ਠੀਕ ਹੈ ਜੀ ਬਾਈ, ਚੱਲੀ ਜਾਂਦਾ ਕੰਮ ਵਧੀਆ ਕਿਰਪਾ ਨਾਲ?
ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਹੈ ਜੀ। ਇੱਕ ਮੈਂ ਸ਼ੁਰੂ ਕਰ ਲਈ ਤੇਰੇ ਮਗਰੋਂ ਹੀ।
ਇਹ ਪਲੂਣ ਵੱਛੀ ਹੈ ਜੀ, ਮੂੰਹੋਂ ਚਾਰ ਦੰਦ,
ਠੀਕ ਹੈ ਜੀ, ਠੀਕ ਹੈ। ਕਨਫਰਮ ਬਾਈ ਚਾਰ ਦੰਦ ਦਾ?
ਨੈਟ ਆ ਵੀਰੇ, ਦਾ ਖਾ ਵੀ ਦਿੰਦੇ ਆਪਾਂ ਨੂੰ।
ਹਾਂ, ਮੁੜ ਕੇ ਬਾਈ ਕਈ ਵਾਰੀ ਹੋ ਜਾਂਦਾ ਵੀ ਹੁੰਦੀ ਨਹੀਂ।
ਮੈਂ ਕਹਿੰਦਾ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ, ਦੇਖੋ ਲਓ,
ਠੀਕ ਆ। ਲਓ ਜੀ ਦੋਸਤੋ, ਕਨਫਰਮ ਚਾਰ ਦੰਦ ਆ ਗਈ ਵੱਛੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਕਿੰਨਾ ਟਾਈਮ ਲੈ ਜੂ ਬਾਈ ਇਹ?
ਇੱਕ ਹਫ਼ਤਾ ਖੁੱਲਾ ਲੈ ਜਾਓ ਵੀਰੇ,
ਠੀਕ ਆ ਜੀ, ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਕਨਫਰਮ ਚਾਰ ਦੰਦ, ਪਹਿਲਾ ਸੂਆ, ਜਾਤ ਕੁਆਲਿਟੀ ਬਹੁਤ ਆ ਗਈ, ਬੋਦੀ ਵਾਲੀ ਵਹਿੜ ਆ, ਕੱਦ ਕਾਠ ਵੱਡਾ ਹੀ ਆ, ਸਮੀ ਪਲੀ ਵੀ ਚੰਗੀ ਆ ਗਈ, ਸੋਹਣਾ ਹਵਾਨਾ ਫਿਟਿੰਗ ਵਾਲਾ ਤਿਆਰ ਕਰਦੀ ਆਉਂਦੀ ਹੈਗੀ। ਤੇ ਦੇਖ ਸਕਦੇ ਹੋ ਕਿ ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਆ ਬੋਦੀ ਵਾਲੀ ਵੱਛੀ, ਨਿੱਕਾ ਕੰਨ ਆ, ਚਮਕ ਚਮਕ ਪਿੰਡੇ 'ਚ ਬਹੁਤ ਆ ਵੱਛੀ ਦੇ। ਹਜੇ ਹਫਤਾ ਖੁੱਲਾ ਲੈ ਜਾਊਗੀ, ਹਫਤੇ ਤੱਕ ਹਵਾਨਾ ਇਹਨੇ ਫੁੱਲ ਟਾਈਟ ਕਰਕੇ ਫੇਰ ਸੂਣਾ ਏ। ਵਾਲਟੇਲਾ ਕਾਫੀ ਪਈਆਂ ਵਾ, ਕੋਈ ਫੋੜ ਨਹੀਂ ਗੀ, ਕੋਈ ਛਾਂਗ ਨਹੀਂ ਗੀ, ਚਾਰ ਹੀ ਥਾਣਾਗੇ। ਹਨਾ, ਸਾਈਜ਼ ਚੈੱਕ ਕਰ ਲਓ, ਪਲੂਣ ਵੱਛੀ ਹੈਗੀ ਹਫਤੇ ਦੀ ਕੱਚੀ, ਥਣਾਂ ਦਾ ਸਾਈਜ਼ ਸੋਹਣਾ ਵਾ। ਹਜੇ ਤਾਂ ਥਣ ਹੋਰ ਕੱਢਣਾ ਵਾ।
ਕੱਢ ਜਾਣਾ ਥਣ ਪੂਰਾ ਜੀ। ਹਜੇ ਢਿੱਲ ਢੁੱਲ ਬਹੁਤ ਪਈ ਹੈ ਦੂਜੀ ਆਪਣੀ ਦੇ।
ਹਾਂਜੀ, ਹਜੇ ਵੀ ਥਣਾਂ ਦਾ ਵਾਲ ਢਿੱਲਾਂ ਬਹੁਤ ਪਈਆਂ ਬਾਈ ਦਾ, ਹਜੇ ਹਫਤੇ ਤੱਕ ਨੇ ਆ ਸਾਰੀਆਂ ਕੱਢ ਕੇ ਐਨ ਫਸ ਕੇ ਨੇ ਫੇਰ ਸੂਣਾ ਵਾ।
ਮੁੱਲ ਬਾਈ ਇਹਦਾ?
ਮੁੱਲ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਵਿੱਚੋਂ ਕਿ ਮਾਣ ਤਾਣ
ਕਰ ਦਾਂਗੇ, ਪਰ ਉਹ ਵੱਛੀ ਇੱਕ ਨੰਬਰ ਆ, ਆਪਾਂ ਇਥੋਂ ਆਪਦੇ ਚਾਚੇ ਕੋਲ ਲਈ ਆ।
ਠੀਕ ਹੈ ਜੀ।
ਇਹਦੀ ਮਾਂ ਦਾ ਰਿਕਾਰਡ ਹੈਗਾ ਸਤਾਈ ਕਿਲੋ ਦਾ।
ਠੀਕ ਹੈ ਜੀ।
ਹਾਂਜੀ, ਬਾਕੀ ਵੱਛੀ ਚੰਗੀ ਆ, ਪਹਿਲੇ ਸੂਏ ਹੀ ਮੰਨ ਕੇ ਚਲੋ ਅਠਾਰਾਂ ਵੀਹ ਕਿਲੋ ਦਊਗੀ।
ਠੀਕ ਹੈ ਜੀ।
ਬਾਕੀ ਜੀ ਦੁੱਧ ਹੁੰਦਾ ਸੇਵਾ।
ਠੀਕ ਆ ਦੋਸਤੋ, ਪ੍ਰਿੰਟ ਪ੍ਰਿੰਟ ਚੰਗਾ, ਬਾਈ ਕਹਿੰਦਾ ਪਿੰਡੋਂ ਹੀ ਲਈ ਹੈਗੀ। ਮਾਂ ਦਾ ਰਿਕਾਰਡ ਸਤਾਈ ਕਿਲੋ ਦਾ ਵਾ। ਜਿਵੇਂ ਥਣ ਹਵਾਨਾ ਤੇ ਜਿਵੇਂ ਜਾਤ ਕੁਆਲਿਟੀ ਆ ਵੈੜ ਦੀ, ਇਹਨੂੰ ਵੀਹ ਕਿਲੋ ਦੇਣਾ ਵੀ ਚਾਹੀਦਾ ਵਾ।
ਬਾਕੀ ਕੱਦ ਕਾਠ ਵੀ ਵੱਡੀ ਆ, ਕੋਈ ਛੋਟੀ ਨਹੀਂ।
ਬਾਕੀ ਕੱਦ ਕਾਠ ਵੱਡਾ ਵਾ, ਤੁਸੀਂ ਆ ਸੇਵਾ ਤੇ ਆ, ਜੇ ਵੱਧ ਸੇਵਾ ਕਰ ਵੱਧ ਲੈ ਲਓਗੇ ਤੇ ਜੇ ਤੂੜੀ ਤੇ ਬੰਨ੍ਹ ਦੋਗੇ ਤਾਂ ਫਿਰ ਇਹਨੇ ਦਸ ਵੀ ਨਹੀਂ ਦੇਣਾਗਾ। ਮੁੱਲ ਦਾ ਪੈਂਹਠ ਹਜ਼ਾਰ ਰੁਪਈਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਦੋ ਨੰਬਰ ਤੇ ਆ ਜਾਈਏ ਬਾਈ।
ਦੂਜਾ ਸੂਆ ਸੂਣੀ ਆ, ਪੰਜ ਲੈ ਜੇ, ਚਾਰ ਲੈ ਜੇ, ਦੋ ਲੈ ਜੇ, ਤਿਆਰ ਹੀ ਖੜੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ, ਉਹਨਾਂ ਨੇ ਪਹਿਲੇ ਸੂਏ ਦੱਸਿਆ ਸਤਾਰਾਂ ਅਠਾਰਾਂ ਕਿਲੋ, ਜੈ ਹਿਸਾਬ ਨਾਲ ਲੇਵਾ ਦੱਸਦਾ ਉਸ ਹਿਸਾਬ ਨਾਲ ਚਾਹੀਦਾ ਇਹਨੂੰ ਵੀਹ ਕਿਲੋ, ਬਾਕੀ ਸੇਵਾ ਦਾ ਦੁੱਧ।
ਦੁੱਧ ਕਿੰਨਾ ਕੁ ਪਾ ਦੂ ਬਾਈ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਦੱਸਦਾ ਬਾਈ ਦੂਜਾ ਸੂਆ ਸੂੰਦੀ ਆ, ਵੱਡੀ ਵੁੱਡੀ ਇਹ ਵੀ ਬਹੁਤ ਆ ਗਈ, ਕੋਈ ਛੋਟੀ ਜਿਹੀ ਨਹੀਂ ਵੈੜ, ਸਾਰੀਆਂ ਵੈੜਾਂ ਬਾਈ ਦੀਆਂ ਚੰਗੀਆਂ ਵੱਡੀਆਂ ਵਾ। ਪਿਛਲੇ ਸੂਈ ਦਾ ਰਿਕਾਰਡ ਪਹਿਲੇ ਸਤਾਰਾਂ ਅਠਾਰਾਂ ਕਿਲੋ ਆ, ਐਤਕੀ ਜਿਵੇਂ ਤਿਆਰੀ ਆ ਬਾਈ ਦੱਸਦਾ, ਜਿਵੇਂ ਥਣ ਹਵਾਨਾ ਇਹਦਾ ਵੀਹ ਕਿਲੋ ਦੀ ਚੋਣਾ ਵੀ ਚਾਹੀਦਾ ਵਾ। ਬਾਕੀ ਤੁਹਾਡੀ ਸੇਵਾ ਸੰਭਾਲ ਤੇ ਆਗਾ, ਜਿਵੇਂ ਗਾਂਹ ਅੱਗੋਂ ਦੱਸੀ ਜਾਂਦਾ ਕੋਈ ਉਵੇਂ ਬਾਈ ਨੇ ਆਪਾਂ ਨੂੰ ਦੱਸਦਾ। ਹੁਣ ਬਾਈ ਕਿਹੜਾ ਅਠਾਰਾਂ ਕਿਲੋ ਦੇ ਘਰੇ ਜਾ ਕੇ ਚੋ ਕੇ ਆਇਆ ਵਾ। ਥਣਾ ਸੈ ਚੈੱਕ ਕਰ ਲਓ, ਸੋਹਣਾ ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ, ਫੁੱਲ ਗੈਪ ਚ ਹੈਗਾ, ਫੂਟ ਛਾਂਗ ਇਹਦੇ ਵੀ ਕੋਈ ਨਹੀਂ ਗੀ। ਬਾਈ ਰਛਪਾਲ ਜੀ ਸਾਰੇ ਥਾਣਾ ਦੇ ਉਹ ਚੰਗੇ ਹੁੰਦੇ ਹੈਗੇ, ਕਿਸੇ ਪਸ਼ੂ ਥਣ ਮਾੜਾ ਨਹੀਂ ਹੁੰਦਾ ਬਾਈ ਦੇ ਪਸ਼ੂ ਦਾ। ਕੱਦ ਕਾਠ ਵੱਡਾ ਹੀ ਆ, ਤੁਸੀਂ ਦੇਖ ਸਕਦੇ ਹੋ। ਦੁੱਧ ਪਾ ਦੂਗੀ ਵੀਹ ਕਿਲੋ, ਜੇ ਏਡੀ ਵੱਛੀ ਵੀਹ ਕਿਲੋ ਦੁੱਧ ਨਹੀਂ ਪਾਉਂਦੀ ਤੇ ਫਿਰ ਪਾਉਣਾ ਵੀ ਕਿਹਨੇ ਆ।
ਚੰਗੀ ਆ, ਬਾਕੀ ਥਣ ਥੁਣ ਬਹੁਤ ਵਧੀਆ ਲੱਗਾ, ਢਾਈ ਜੇ ਪਈ ਹੈ ਜੀ ਦੇਖੋ।
ਹਾਂਜੀ ਠੀਕ ਆ ਜੀ। ਭਾਈ ਦਾ ਢੇਲਾ ਢੋਲਾ ਪੰਜਾਂ ਵਾ, ਦੋ ਤਾਂ ਲੈ ਵੀ ਸਕਦੀ ਆ ਤੇ ਸੂ ਵੀ ਸਕਦੀ ਹੈਗੀ। ਮੁੱਲ ਬਾਈ ਇਹਦਾ
ਇਹ ਸੱਠ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ, ਪਰ ਬਾਕੀ ਵੱਛੀ ਪੂਰੀ ਜੱਟ ਬਰੀਡ ਦੀ ਆ।
ਵਿੱਚੋਂ ਕੋਈ ਮਾਣ ਤਾਣ? ਠੀਕ ਹੈ ਜੀ।
ਹਾਂਜੀ,
ਦੋਸਤੋ ਬਾਈ ਦਾ ਸੱਠ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋਊਗਾ।
ਬਾਕੀ ਥਣ ਤੁਹਾਨੂੰ ਦਿਖਾ ਦੇ, ਪੂਰੇ ਵਧੀਆ ਲੱਗੇ ਐ।
ਆ ਥਾਂ ਪੂਰਾ ਵਧੀਆ ਹੱਥੀ ਚਲੇ ਮੁੱਠੀ ਨੇ ਮੱਝਾਂ ਵਰਗਾ ਥਾਣਾ ਪੂਰਾ ਮੋਟਾ। ਬਾਕੀ ਜਿਹੜਾ ਵੀਰ ਬਾਈ ਦੇ ਘਰੇ ਆਊਗਾ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਜਿੰਨੀ ਚੀਜ਼ ਮੈਨੂੰ ਦਿਖਦੀ ਹੁੰਦੀ ਆ ਮੈਂ ਉਹਨੂੰ ਸਾਰੀ ਦਿਖਾ ਦਿੰਦਾ ਹੁੰਦਾ ਵਾ। ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆ। ਤਿੰਨ ਨੰਬਰ ਤੇ ਆ ਜਾਈਏ ਬਾਈ।
ਇਹ ਵੀ ਦੂਜਾ ਸੂਆ ਸੂੰਦੀ ਆ,
ਇੱਕ ਹਾਂਜੀ ਬਾਈ, ਕਿਹੜਾ ਸੂਆ ਸੂੰਦੀ ਜੀ ਇਹ?
ਦੂਜਾ ਸੂਆ ਸੂੰਦੀ ਵੀਰੇ, ਦਸ ਦਿਨ ਲੈ ਜੂ ਖੁੱਲੇ।
ਠੀਕ ਆ ਜੀ। ਠੀਕ ਆ ਜੀ, ਕੱਢ ਦੇ ਬਾਹਰ ਨੂੰ।
ਹਾਂਜੀ
ਲਓ ਵੀ ਦੋਸਤੋ, ਦੂਜਾ ਸੂਆ ਸੂੰਦੀ ਆ ਬਾਈ। ਪਹਿਲੇ ਸੂਏ ਦਾ ਕੀ ਰਿਕਾਰਡ ਆ ਮਾਲਕਾਂ ਵੱਲੋਂ?
ਵੀਰੇ, ਉਹਨਾਂ ਨੇ ਦੱਸਿਆ ਸਤਾਰਾਂ ਅਠਾਰਾਂ ਕਿਲੋ ਚੋਇਆ, ਜਿੱਡੀ ਵੱਡੀ ਵਹਿੜ ਚੋਇਆ ਵੀ ਹੋਊਗਾ, ਪਰ ਹਜੇ ਕੱਚੀ ਕੱਚੀ ਆ।
ਠੀਕ ਆ ਜੀ। ਠੀਕ ਆ ਜੀ। ਦੋਸਤੋ ਵੱਡੀ ਵੱਡੀ ਇਹ ਵੀ ਚੰਗੀ ਆ ਗਈ। ਤੀਜੀ ਵਾਰ ਦਿਖਾ ਰਿਹਾ, ਸਾਰੀਆਂ ਫੁੱਲ ਵੱਡੀਆਂ ਤੇ ਵਜਨ ਵਾਲੀਆਂ। ਥਣਾ ਸੈ ਚੈੱਕ ਕਰ ਲਓ, ਹਜੇ ਦਸ ਦਿਨ ਲੈਂਦੀ ਹੈਗੀ। ਕੱਲੀ ਕੱਚੀ ਕੱਚੀ ਆ, ਸਮਝ ਭਲੀ ਬਹੁਤ ਚੰਗੀ ਆ ਵੈੜ, ਤੁਸੀਂ ਦੇਖ ਸਕਦੇ ਹੋ। ਕ੍ਰੋਸ ਅੰਗ ਥੋੜਾ ਜਿਹਾ ਪੈਂਦਾ ਵਾ, ਦੁੱਧ ਚਿੱਟਾ ਮੱਝਾਂ ਵਰਗਾ ਜਮਾ, ਫੈਂਟ ਫੁੱਟ ਚੰਗੀ ਆ। ਦੁੱਧ ਦੇ ਦੂਗੀ ਅਠਾਰਾਂ ਉੱਨੀ ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਆ ਤੇ ਵੀਹ ਕਿਲੋ ਇਹਨੂੰ ਚੋਣਾ ਵੀ ਚਾਹੀਦਾ ਵਾ। ਵਾਲ ਢਿੱਲਾਂ ਬਹੁਤ ਹੈਗੀਆਂ, ਵਜਨ ਵਜਨ ਬਹੁਤ ਆ ਵੈੜ ਦਾ। ਦੂਜਾ ਸੂਆ ਸੂੰਦੀ ਹੈਗੀ।
ਥਣਾ ਸਾਈਜ਼ ਤੋਂ ਨੇੜੇ ਤੋਂ ਚੈੱਕ ਕਰਾ ਦਿੰਨੇ ਆਗੇ। ਥਣਾ ਸਾਈਜ਼ ਬਹੁਤ ਸੋਹਣਾ ਵਾ। ਆ ਜਿਹੜੇ ਬਾਲਟੇ ਵਾਲੇ ਦੇਖ ਰਹੇ ਹੋ ਸਾਰੀਆਂ ਕੱਢ ਕੇ ਨੇ ਫੇਰ ਸੂਣਾ ਵਾ। ਦਸ ਦਿਨ ਦੀ ਕੱਚੀ ਆ ਹਜੇ। ਥਣਾ ਸਾਈਜ਼ ਚੈੱਕ ਕਰ ਲਓ।
ਉਵੇਂ ਠੰਡੀ ਠੁੰਡੀ ਜਿਵੇਂ ਮਰਜ਼ੀ, ਕੋਈ ਵਾਸਤਾ ਹੀ ਨਹੀਂ।
ਠੀਕ ਆ, ਥਣਾ ਦਾ ਸਾਈਜ਼ ਬਹੁਤ ਚੰਗਾ।
ਬਾਕੀ ਢਿੱਲ ਬਹੁਤ ਪਈ ਨੇ।
ਬਾਕੀ ਬਾਲਟੇ ਦਾ ਦੋਸਤੋ ਬਹੁਤ ਪੰਜਾਂ, ਦਸ ਦਿਨ ਲੈ ਜੂ ਆਰਾਮ ਨਾਲ ਹੀ ਇਹ। ਬਾਕੀ ਬਾਈ ਰਛਪਾਲ ਦੇ ਠੰਡੇ ਸੀਲ ਤੇ ਥਣਾ ਦੇ ਜਮਾਂ ਓਕੇ ਹੁੰਦੇ ਆਗੇ। ਬਾਕੀ ਤਸੱਲੀ ਪਰਖ ਤੁਸੀਂ ਕਰਨੀ ਹੈਗੀ। ਮੁੱਲ ਬਾਈ ਇਹਦਾ?
ਇਹ ਅਠਵੰਜਾ ਹਜ਼ਾਰ ਦੀ ਦੇ ਦੇ
ਠੀਕ ਹੈ ਜੀ, ਵਿੱਚੋਂ ਕੀ ਮਾਨ ਤਾਨ
ਕਰ ਦਾਂਗੇ ਜੇ ਤਿਆਰ ਹੋ ਗਿਆ। ਸੱਤਰ ਪਝੱਤਰ ਦੀ ਵੈੜ ਆ।
ਠੀਕ ਹੈ ਜੀ, ਅੱਜ ਦਾ ਮੁੱਲ ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ ਹਜ਼ਾਰ ਆ ਜੀ।
ਠੀਕ ਹੈ ਜੀ। ਚਾਰ ਨੰਬਰ ਤੇ ਜੀ ਬਾਈ ਸੂਈ ਸਵਾਈ ਬਾਰੇ।
ਇਹ ਚਾਰ ਵਜੇ ਸੂਈ ਤੜਕੇ, ਵੱਛਾ ਮਗਰ ਆ ਗਿਆ ਤੇ ਬੌਲਾ ਚੋਇਆ ਪਤਾ ਤਿੰਨ ਕਿਲੋ, ਜਮਾ ਉੱਤੇ ਵੀਡੀਓ ਬਣਾ ਕੇ ਰੱਖੀ ਪਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ, ਜੇਰ ਚੱਪਾ ਡਨ। ਠੀਕ ਹੈ ਜੀ, ਕੱਢ ਲਈ।
ਹਾਂਜੀ, ਪਹਿਲਾ ਸੂਆ ਸੂਈ ਹੈ, ਪਲੂਣ ਵੱਛੀ ਹੈ।
ਠੀਕ ਹੈ ਜੀ। ਦੋਸਤੋ ਜਰਸੀ ਵੈੜ ਆ ਗਈ, ਪਹਿਲਾ ਸੂਆ ਸੂਈ ਆ। ਬਾਈਆਂ ਦਾ ਸਵੇਰ ਚਾਰ ਕੁ ਵਜੇ ਸੂਈ ਆ ਗਈ। ਜੇਰ ਜੂ ਡਨ ਆ, ਵੀਡੀਓ ਬਾਈ ਦੀ ਬਣਾਈ ਹੋਈ ਹੈਗੀ। ਜਿਹੜਾ ਵੀਰ ਬਾਈ ਨਾਲ ਸੌਦਾ ਕਰੂਗਾ ਉਹਨੂੰ ਵੀਡੀਓ YouTube ਉੱਤੇ WhatsApp ਤੇ ਭੇਜ ਵੀ ਦਿੱਤੀ ਜਾਊਗੀ।
ਆ ਜਾ ਆ ਜਾ ਆ ਜਾ, ਚੱਲ ਕੋਈ ਬਾਅਦ ਚ।
ਪਾਣੀ ਪਿਆ ਦਿੰਦਾ। ਦੋਸਤੋ ਤਾਜੀ ਸੂਈ ਆ ਗਈ, ਤਿੰਨ ਕਿਲੋ ਬਾਈਆਂ ਦਾ ਬੌਲਾ ਕੱਢਿਆ ਵਾ। ਤੁਸੀਂ ਠੰਡੀ ਠੁੰਡੀ ਪੂਰੀ ਆ ਗਈ।
ਬਾਕੀ ਠੰਡੀ ਠੁੰਡੀ ਪੂਰੀ ਹੈ ਦੀ ਲੈ, ਜਿਵੇਂ ਮਰਜ਼ੀ।
ਥਣਾ ਸਾਈਜ਼ ਚੈੱਕ ਕਰ ਲਓ, ਸੋਹਣਾ ਸੋਹਣਾ ਸਾਈਜ਼ ਆ। ਹਵਾਨਾ ਵੀ ਸੋਹਣਾ ਤਿਆਰ ਕਰਦੀ ਆਉਂਦੀ ਆ। ਦੁੱਧ ਕਿੰਨਾ ਕੁ ਪਾ ਦੂ ਬਾਈ?
ਦੁੱਧ ਵੀਰੇ ਇਹਨੂੰ ਚਾਹੀਦਾ ਤੇਰਾਂ ਚੌਦਾਂ ਕਿਲੋ, ਬਾਹਲਾ ਨਹੀਂ ਆਪਾਂ ਕਹਿੰਦੇ ਐਵੇਂ।
ਠੀਕ ਆ ਜੀ। ਪਹਿਲਾ ਸੂਆ ਦੋਸਤੋ ਸੂਈ ਆ, ਸੁਬਾਹ ਹੀ ਸੂਈ ਆ ਗਈ। ਹਜੇ ਬਾਈ ਨੇ ਪੱਠੇ ਪੁੱਠੇ ਪਾਉਣੇ ਆ ਤੇ ਪਾਉ ਨੇ ਕੁੱਖਾ ਫੇਰ ਚੱਕਣੀਆਂ ਗੀਆਂ। ਥਣਾ ਵਾਨਾ ਬਹੁਤ ਸੋਹਣਾ ਵਾ। ਮਗਰ ਇਸ ਦੇ ਆ ਗਿਆ ਵਛੜਾ ਮੇਲ ਕਾਫ। ਦੇਖੋ ਜਿੰਨਾ ਹਵਾਨਾ ਮਗਰ ਓਨਾ ਹੀ ਹਵਾਨਾ ਮੂਹਰ ਨੂੰ ਆ, ਤੁਸੀਂ ਦੇਖ ਸਕਦੇ ਹੋ। ਸਣਾ ਸਾਈਜ਼ ਚੈੱਕ ਕਰ ਲਓ, ਸੋਹਣਾ ਥਣਾ ਦਾ ਸਾਈਜ਼ ਹੈਗਾ। ਹੱਥੀ ਚੁਆਈ ਵਾਲਾ ਮੁੱਠੀ ਵਾਲਾ ਗੁਲਾਬੀ ਥਣ ਲੱਗਿਆ ਹੋਇਆ ਵਾ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਜਿੰਨਾ ਮਗਰ ਨੂੰ ਤੇ ਓਨਾ ਹੀ ਮੂਹਰ ਨੂੰ ਆ।
ਬਾਕੀ ਚੁਆਈ ਚੁਈ ਦੀ ਬਹੁਤ ਪੋਲੀ ਹੈ, ਜਮਾ ਕੋਈ ਵਾਸਤਾ ਹੀ ਨਹੀਂ ਯਾਰ, ਲੈ ਜਿਵੇਂ ਮਰਜ਼ੀ ਹੱਥ ਤੇ ਲੈ ਲੈ, ਥੱਲੇ ਜੀ ਆਵੇ ਧਾਰਾ ਮਾਰਨੇ ਪਰ ਜਮਾ ਰੂੰ ਵਰਗੀ ਧਾਰਾ, ਜੇ ਮਾਰਨੀ ਮਾਰ ਵੀ ਦਿੰਨੇ ਆ।
ਠੀਕ ਆ ਜੀ। ਠੀਕ ਆ ਜੀ। ਇਹ ਪਹਿਲਾ ਸੂਆ ਵਾ, ਜਮਾ ਠੰਡੀ ਸੀਲ ਬਰਫ ਵਰਗੀ ਆ ਗਈ। ਧਾਰ ਮਾਰ ਦੇ ਚੱਲ।
ਲੈ ਜਮਾ ਖੱਟਾ ਪੀਲਾ ਬੋਲਾ।
ਦੋਸਤੋ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਖੜਕਾ ਸੁਣਦਾ ਹੀ ਹੋਊਗਾ। ਜਮਾ ਪੀਲਾ ਬੋਲਾ, ਸਵੇਰੇ ਹਜੇ ਸੂਈ ਆ ਗਈ। ਮੁੱਲ ਬਾਈ ਇਹਦਾ?
ਇਹ ਆਪਾਂ ਲੈਣ ਦੇਣ ਵਾਲਾ ਹੀ ਕਰਨਾ ਵੀਰੇ, ਮੁੱਲ ਆਪਣਾ ਪੰਜਾਹ ਕਰਾ ਲਾ, ਪੰਤਾਲੀ ਕਰਾ ਲਾ, ਆਪਾਂ ਚਾਲੀ ਹਜ਼ਾਰ ਦੀ ਦੇਣੀ ਹੈ ਬਸ,
ਠੀਕ ਆ ਜੀ। ਠੀਕ ਆ ਜੀ। ਲਓ ਜੀ ਦੋਸਤੋ ਜਮਾਂ ਹੀ ਜਾਇਜ਼ ਜਿਹਾ ਮੁੱਲ ਆ, ਚਾਲੀ ਹਜ਼ਾਰ। ਪਲੂਣ ਵੱਛੀ ਆ ਗਈ।
ਸੌ ਰੁਪਈਆ ਛੋੜ ਹੋਣੀ ਹੈ।
ਠੀਕ ਆ ਜੀ, ਚਾਲੀ ਹਜ਼ਾਰ ਤੁਹਾਨੂੰ ਮਿਲ ਜਾਣੀ ਆ ਤੇ ਪੰਜ ਸੱਤ ਸੂਏ ਟੌਰ ਨਾ ਘਰੇ ਚੋਈ ਚੱਲੋ। ਵੀ ਸਮਝੋ ਲੈ ਇੱਕ ਮੱਝ ਹੀ ਆ ਇਹ, ਗਾਂ ਨਹੀਂ, ਦੁੱਧ ਹੁੰਦਾ ਮੱਝਾਂ ਵਰਗਾ।
ਬਾਕੀ ਕੁਆਲਿਟੀ ਬੜੀ ਵਧੀਆ, ਮੂੰਹ ਵੀ ਵੇਖੋ ਤੁਸੀਂ, ਇਹਦਾ ਫੇਸ ਦੇਖੋ।
ਹਾਂਜੀ, ਫੇਸ ਕੁਆਲਿਟੀ ਪੂਰੀ ਜਾਤ ਬਰੀਡ ਆ ਗਈ, ਕੋਈ ਉਹ ਜਿਹੀ ਗੱਲ ਨਹੀਂ, ਕ੍ਰੋਸ ਅੰਗ ਨਹੀਂ, ਜਮਾਂ ਜਾਤ ਵਾਲੀ ਹੈਗੀ ਫੁੱਲ। ਮਗਰ ਇਸ ਦੇ ਬਛੜਾ, ਮੁੱਲ ਸਿਰਫ ਚਾਲੀ ਹਜ਼ਾਰ ਰੁਪਈਆ। ਪੰਜ ਨੰਬਰ ਤੇ ਆ ਜਾਈਏ ਬਾਈ।
ਦੂਜੇ ਸੂਏ ਸੂਈ ਆ, ਪੰਦਰਾਂ ਨਾਲੇ ਵੀਹ ਨਾਲੇ ਆ, ਵੱਛੀ ਆ ਮਗਰ ਇਹਦੇ ਮਗਰ ਵੱਛੀ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਨੌ ਤੋਂ ਦਸ ਦੇ ਵਿੱਚ ਦੁੱਧ ਆ, ਨੌ ਕਿਲੋ ਹੀ ਮੰਨੋ ਜੀ, ਕਿਉਂਕਿ ਆਪਣੇ ਕੋਲ ਕੱਲ੍ਹ ਹੀ ਆਈ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਦੂਜਾ ਸੂਆ।
ਚਵਾਈ ਚੂਈ ਦੂਜਾ ਸੂਆ, ਚਵਾਈ ਚੂਈ ਦੀ ਇੱਕ ਨੰਬਰ।
ਠੀਕ ਠੀਕ ਆ ਜੀ।
ਹਾਂਜੀ,
ਕੱਢ ਦੇ ਬਾਹਰ ਨੂੰ। ਲਓ ਵੀ ਦੋਸਤੋ ਬਾਈ ਦਾ ਦੂਜਾ ਸੂਆ ਸੂਈ ਵੀ ਆ, ਦਸ ਤੋਂ ਪੰਦਰਾਂ ਦੱਸਿਆ ਗਿਆ, ਅਗਲਾ ਭਲਾ ਵੀਹ ਮੰਨ ਲਵੇ। ਕੱਦ ਕਾਠ ਵੱਡਾ ਹੀ ਆ, ਪੰਜਾਬ ਵਾਲੀਆਂ ਜਰਸੀਆਂ 'ਚ ਪੈਂਦੀ ਹੈਗੀ।
ਜਰਸੀ ਉਹ ਵੀ ਚੰਗੀ ਹੈਗੀ। ਇਹ ਦੂਜਾ ਸੂਆ ਵਾ, ਉਹ ਪਹਿਲਾ ਸੂਆ ਸੀ। ਥਣ ਹਵਾਨਾ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਕੋਈ ਨਿੱਕਾ ਜਿਹਾ ਥਣ ਨਹੀਂ। ਥਣਾ ਸਾਈਜ਼ ਚੈੱਕ ਕਰ ਲਓ, ਮੱਝਾਂ ਵਰਗਾ ਥਣ ਲੱਗਿਆ ਮੋਟਾ।
ਬਾਕੀ ਠੰਡੀ ਸੀਲ ਹੈ, ਜਿਵੇਂ ਮਰਜ਼ੀ ਜਿੱਥੇ ਚੋਈ ਚੱਲ ਇਹਨੂੰ, ਐ ਨਹੀਂ ਕੋਈ ਗੱਲ।
ਠੀਕ ਹੈ ਜੀ। ਦੋਸਤੋ, ਬਾਈ ਨੇ ਬੰਨੀ ਵੀ ਉਵੇਂ ਖੜੀ ਹੈਗੀ। ਬਸ ਬਾਈ ਬਸ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਗੰਨੇ ਵਰਗੀ ਧਾਰ ਆਉਂਦੀ, ਮੋਟੀ ਸਟਰੋਂਗ, ਵਜਨ ਵਜਨ ਬਹੁਤ ਆ। ਦੇਖ ਸਕਦੇ ਹੋ ਪੰਜਾਬ ਵਾਲੀ ਜਰਸੀ ਆ। ਥਣਾ ਸਾਈਜ਼ ਚੈੱਕ ਕਰ ਲਓ, ਸੋਹਣਾ ਸੋਹਣਾ ਸਾਈਜ਼ ਆ, ਕੱਦ ਕਾਠ ਚੰਗਾ ਵਾ, ਵਜਨ ਵਜਨ ਬਹੁਤ ਹੈਗਾ, ਜਰਸੀਆਂ ਵਾਲਾ ਕੱਦ ਕਾਠ ਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਇਹਨੇ, ਦੇਖ ਸਕਦੇ ਹੋ। ਹਵਾਨੇ ਦਾ ਥਣਾ ਸਾਈਜ਼ ਚੈੱਕ ਕਰ ਲਓ, ਵਿੱਥੀ ਬੁੱਥੀ ਬਹੁਤ ਚੰਗੀ ਆ ਗਈ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਜਮਾ ਓਕੇ ਆ ਗਈ। ਮੁੱਲ ਬਾਈ ਇਹਦਾ?
ਵੀਰੇ, ਲੈਣ ਦੇਣ ਵਾਲਾ ਜਿੰਨਾ ਮਰਜ਼ੀ ਕਰ ਲਈਏ, ਚਾਲੀ ਹਜ਼ਾਰ ਦੀ ਨੈਟ ਦੇਣੀ ਆਪਾਂ, ਸੌ ਰੁਪਈਏ ਇਹ ਚੋਂ ਛੋਟ ਹੋਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਦੋਸਤੋ, ਚਾਲੀ ਹਜ਼ਾਰ ਚ ਬਾਈ ਸੌ ਰੁਪਏ ਛੋੜ ਹੀ ਹੋਣੀ ਹੈਗੀ। ਦੁੱਧ ਹੋਊਗਾ ਮੱਝਾਂ ਵਰਗਾ, ਸਿਆਲ ਦੁੱਧ ਨਜ਼ਾਰੇ ਦੇ ਦੂਗੀ। ਚਾਰ ਨੰਬਰ ਤੇ ਪੰਜ ਦੋਨੋਂ ਜਰਸੀਆਂ ਆ ਗਈਆਂ, ਸਮਝ ਲਓ ਮੱਝਾਂ ਵਰਗੀਆਂ ਹੀ ਆ। ਤੇ ਜੇ ਮੱਝ ਲਈ ਜਾਂ ਜਰਸੀ ਦਾ ਪੀਲਾ ਦੁੱਧ ਜਮਾਂ ਚਿੱਟਾ ਹੋਊਗਾ, ਇੱਕ ਦਾ ਦਿਖਾ ਦਿੱਤਾ ਵਾ ਆ, ਜਮਾਂ ਪੀਲੇ ਬੋਲੇ ਚ ਆ, ਚਾਲੀ ਹਜ਼ਾਰ ਸਿਰਫ ਸੌ ਰੁਪਏ ਛੋੜ ਹੋਣੀ ਹੈਗੀ। ਛੇ ਨੰਬਰ ਤੇ ਆ ਜਾਈਏ ਬਾਈ।
ਦੂਜਾ ਸੂਆ ਸੂਈ ਹੈ ਵੀਰੇ, ਇਹ ਸੂਈ ਹੈ ਦਸ ਕੁ ਵਜੇ, ਜੇਰ ਜੂਰ ਸਾਰੀ ਓਕੇ, ਵੀਡੀਓ ਬਣਾ ਕੇ ਰੱਖੀ ਪਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮਗਰ ਵੱਛੀ ਆ ਗਈ, ਬਹੁਤ ਸੋਹਣੀ ਇਹਦੇ ਮਗਰ।
ਵੱਛੀ ਦੋਸਤੋ ਬਹੁਤ ਚੰਗੀ ਵੱਛੀ ਦੀ ਕੁਆਲਿਟੀ। ਸੀਮਨ ਸੁਮਨ ਪਤਾ ਬਾਈ ਕੋਈ?
ਵੀਰੇ, ਉਹਨਾਂ ਨੇ ਆਪਾਂ ਸੀਮਨ ਦਾ ਝੂਠ ਨਹੀਂ ਮਾਰਨਾ, ਉਹ ਕਹਿੰਦੇ ਅਸੀਂ ਵਧੀਆ ਭਰਾਇਆ ਵਾ, ਡੈਨਮਾਰਕ ਦਾ ਭਰਾਇਆ ਹੀ ਆ, ਇਹ ਨਹੀਂ ਪਤਾ ਵੀ ਕਿਹੜਾ ਭਰਾਇਆ ਵਾ, ਕਿੰਨੇ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ। ਕਿਹੜਾ? ਠੀਕ ਹੈ ਜੀ। ਦੋਸਤੋ ਬੱਚ ਪਹਿਲਾਂ ਵੱਛੀ ਚੈੱਕ ਕਰੋ ਤੁਸੀਂ, ਵੱਛੀ ਦੀ ਕੁਆਲਿਟੀ ਕੁਆਲਿਟੀ ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ, ਚਮਕਦਾਰ ਵੱਛੀ, ਚਮਕਦੀ ਆ ਵੱਛੀ।
ਹਾਂਜੀ, ਕੱਦ ਕਾਠ ਬਹੁਤ ਵੱਛੀ ਦਾ ਦੇ ਕਿੱਡਾ।
ਹਾਂਜੀ ਹਾਂਜੀ ਦੋਸਤੋ, ਕਦੋਂ ਸੂਈ ਬਾਈ ਇਹ?
ਇਹ ਦਸ ਵਜੇ ਸੂਈ ਜੀ
ਦਸ ਵਜੇ ਸੂਈ ਆ ਬਾਈ, ਜੇਰ ਚ ਆਪਾਂ ਡਨ ਹੈਗਾ। ਫੁੱਟ ਕੱਢ ਦੇ ਬਈ ਬਾਹਰ ਨੂੰ। ਦੁੱਧ ਕਿੰਨਾ ਪਿਆ ਦੂ ਬਾਈ?
ਵੀਰੇ, ਜੇ ਹਿਸਾਬ ਨਾਲ ਵੱਛੀ ਹੈ, ਇਹਨੂੰ ਚਾਹੀਦਾ ਸਤਾਰਾਂ ਅਠਾਰਾਂ ਕਿਲੋ, ਤੇ ਬਾਕੀ ਸੇਵਾ ਦਾ ਹੁੰਦਾ, ਮੈਂ ਤਾਂ ਤਿੰਨ ਕੁ ਕਿਲੋ ਹੀ ਚੋਦਾ ਬੋਲਾ।
ਠੀਕ ਹੈ ਜੀ। ਲਓ ਵੀ ਦੋਸਤੋ, ਵੱਛੀ ਥੋੜਾ ਵੱਧ ਕਰਦੀ ਹੈਗਾ, ਵੱਛੀ ਵੀ ਬਗਾਂ ਦਾ ਬਹੁਤ ਕਰਦੀ ਆ।
ਬੱਚੇ ਦਾ ਬੜਾ ਕਰਦੀ ਹੈ ਉਹ
ਜੇ ਮਾਂ ਦਾ ਨਾ ਕਰੋ ਤਾਂ ਕਰਨਾ ਵੀ ਕਿਹਨੇ ਆ। ਥਾਣਾ ਵਾ ਨਾ ਸੋਹਣਾ ਵਾ। ਲੈ ਚੱਲ ਲੈ ਚੱਲ। ਦੋਸਤੋ ਆ ਬਾਈ ਭਲਾ ਮਗਰੇ ਦੇ।
ਭਲਾ ਜੀ ਭਲਾ, ਹੁਣੇ ਇਹ ਦੁੱਧ ਦੀ ਸੂਈ ਹੈ।
ਹਾਂ ਦੋਸਤੋ, ਭਲਾ ਮਗਰੇ, ਕੋਈ ਐਵੇਂ ਨਾ ਸਮਝ ਲਿਖਣੀ ਸਾਈਡ ਸੂਡ ਹੋਊਗੀ ਬਾਈ ਨਾ, ਜਮਾਂ ਇੱਕ ਦੋ ਦਿਨਾਂ ਜਮਾਂ ਲੈ ਜਾਣੀਆਂ ਇਹ। ਭਲਾ ਚਾ ਵੱਛੀ ਅਜੇ। ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਜਾ ਬਾਈ।
ਉਹ ਬੱਚੇ ਦਾ ਕਰਦੀ ਹੈ ਵੀ ਮਗਰ।
ਹਾਂ ਹਾਂ, ਬੱਚੇ ਦਾ ਬਹੁਤ ਕਰਦੀ ਆ ਤੇ ਬੱਚਾ ਵੀ ਇਹਦਾ ਬਹੁਤ ਕਰਦਾ ਵਾ। ਬਾਈਆਂ ਦਾ ਆਪਾਂ ਤਿੰਨ ਕੁ ਕਿਲੋ ਬੋਲਾ ਕੱਢਿਆ ਜੀ, ਤਾਂ ਬੈਠਾ ਨਹੀਂ ਜਾਂਦਾ ਸੀਗਾ ਜਦੋਂ ਜੇਰ ਪੈਣ ਲੱਗੀ ਸੀਗੀ। ਦੇਖੋ ਦੋਸਤੋ, ਜਿੰਨਾ ਹਵਾਨਾ ਮਗਰ ਨੂੰ ਆ ਓਨਾ ਹੀ ਮੂਹਰ ਨੂੰ ਆ। ਧੁੰਨੀ ਵਾਲਾ ਹਵਾਨਾ ਗੱਠ ਵਾਂਗੂ ਅੱਗੇ ਨੂੰ ਜਾਂਦਾ ਵਾ।
ਉਹ ਮੈਂ ਠੰਡੀ ਸੀ, ਜਿਵੇਂ ਮਰਜੀ, ਕੋਈ ਵਾਸਤੇ ਨਹੀਂ ਯਾਰ, ਆਪਾਂ ਪਸ਼ੂ ਲਿਆਉਣਾ ਹੀ ਉਹੋ ਜਿਹਾ ਵਾ, ਜਿਵੇਂ ਮਰਜੀ ਦੇਖੋ।
ਹਾਏ ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਠੰਡੀ ਸੀਲ ਆ ਬਾਈਆਂ ਦਾ। ਆ ਧਾਰਾ ਚੈੱਕ ਕਰ ਲਓ ਤੁਸੀਂ ਨੇੜ ਤੋਂ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਹਜੇ ਤਾਂ ਦੋਸਤੋ ਸਵੇਰੇ ਹੀ ਸੂਈ ਆ ਦਸ ਵਜੇ। ਇਹ ਤਿੰਨ ਕਿਲੋ ਬੋਲਾ ਕੱਢਿਆ ਹੋਇਆ ਤੇ ਥਣ ਜੱਜਮੈਂਟ ਇਸ ਹਿਸਾਬ ਨਾਲ ਕਰਨੀ ਆ ਵੀ ਤਿੰਨ ਕਿਲੋ 'ਚ ਬੋਲਾ ਕੱਢਿਆ ਹੋਇਆ ਆ। ਭਲਾ ਵਾ ਇੱਕ ਦੋ ਜਮਾਂ ਲੈ ਜਾਣਗੀਆਂ, ਹਵਾਨਾ ਜਮਾਂ ਨੇ ਨਰੋਲ ਕਰ ਜਾਣਾ ਬਰਾਬਰ। ਥਣਾ ਸੈ ਚੈੱਕ ਕਰ ਲਓ, ਸੋਹਣਾ ਥਣਾ ਥਾਣਾ ਮਗਰ ਵੱਛੀ ਬਹੁਤ ਚੰਗੀ ਆ ਬਰੀਡ ਵਾਲੀ। ਮੁੱਲ ਬਾਈ ਇਹਦਾ?
ਇਹ ਪਚਵੰਜਾ ਹਜ਼ਾਰ ਦੀ ਦੇਣੀ ਆਪਾਂ
ਠੀਕ ਆ ਜੀ, ਮਾਨ ਤਾਨ ਕੋਈ
ਕਰ ਦਾਂਗੇ, ਬਾਕੀ ਬੱਚੀ ਆਪਣਾ ਸੱਠ ਦੀ ਆਪਣਾ ਪੈਂਹਠ ਦੀ ਕਰ ਲਾ, ਪਰ ਆਪਣੇ ਰੇਟ ਜਾਇਜ਼ ਹੀ ਹੁੰਦੇ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਦੋਸਤੋ, ਬਾਈਆਂ ਦਾ ਭਲਾ ਸੱਠ ਦੀ ਕਰ ਲਾ, ਭਲਾ ਪੈਂਹਠ ਦੀ ਕਰ ਲਾ, ਪਚਵੰਜਾ ਹਜ਼ਾਰ ਦੀ ਦੇਣੀ ਹੈਗੀ। ਸਵੇਰੇ ਦਸ ਵਜੇ ਸੂਈ ਆ, ਤਿੰਨ ਕਿਲੋ ਬੋਲਾ ਕੱਢਿਆ, ਦੁੱਧ ਪਾ ਜਾਊਗੀ ਸਤਾਰਾਂ ਅਠਾਰਾਂ ਕਿਲੋ, ਇਹ ਵੀ ਉਹਦਾ ਵੱਧ ਵੀ ਪਾ ਜਾਵੇ। ਬਾਕੀ ਤੁਸੀਂ ਸੇਵਾ, ਮੌਸਮ ਠੰਡਾ ਆ ਜਾਣਾ ਵਾ। ਇੱਥੇ ਆ ਜਾਈਏ ਬਾਈ ਅੱਠ ਨੰਬਰ ਤੇ,
ਇਹ ਸੱਤ ਨੰਬਰ ਆ ਗਈ।
ਸੱਤ ਨੰਬਰ ਤੇ ਸੱਚ।
ਹਾਂਜੀ, ਇਹ ਤੀਜਾ ਸੂਆ ਸੂਣੀ ਹੈ ਵੀਰੇ, ਲੈ ਜੇ ਪੰਜ ਲੈ ਜੇ ਸੱਤ ਲੈ ਜੇ ਬਾਈ, ਇੰਨੇ ਕੁ ਦਿਨ ਲਓ।
ਠੀਕ ਆ ਜੀ, ਠੀਕ ਆ ਜੀ। ਦੁੱਧ ਦਾ ਰਿਕਾਰਡ ਬਾਈ ਇਹਦਾ ਕੋਈ?
ਉਹਨਾਂ ਨੇ ਦੱਸਿਆ ਵੀਰੇ ਪੰਦਰਾਂ ਸੋਲਾਂ ਕਿਲੋ, ਬਾਕੀ ਆਪਾਂ ਨਹੀਂ ਕਹਿੰਦੇ ਹੁੰਦੇ, ਅਗਲੇ ਨੇ ਆਪਦੀ ਸਮਝ ਨਾਲ ਦੇਖਣਾ ਵੀ ਕਿੰਨੇ ਦੇ ਸਕਦੀ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹੈ ਵਹਿੜ ਵੱਡੀ ਆ, ਹੈ ਤੀਜੇ ਸੂਏ ਉਹ।
ਕੱਢ ਦੇ ਬਾਹਰ ਨੂੰ। ਲਓ ਵੀ ਦੋਸਤੋ, ਬਾਈਆਂ ਦਾ ਵੀ ਵਹਿੜ ਵੱਡੀ ਵੱਡੀ ਜਿੱਥੋਂ ਦੇਖ ਦੇਖ ਹੀ ਲੈਣੀ ਤੁਸੀਂ ਆਪਾਂ ਵੀ, ਤੇ ਬਾਈ ਵੀ ਦੱਸਦਾ ਵੱਡੀ ਹੈਗੀ। ਦੁੱਧ ਦਾ ਰਿਕਾਰਡ ਬਾਈ ਦਾ ਸੀਗਾ ਸਤਾਰਾਂ ਅਠਾਰਾਂ ਕਿਲੋ ਦਾ, ਸਤਾਰਾਂ ਅਠਾਰਾਂ ਕਿਲੋ ਹੀ ਨਾ ਬਾਈ ਦੱਸਦੇ ਸੀਗੇ।
ਹਾਂਜੀ, ਇਹਨਾਂ ਦੱਸਦੇ ਸੀਗੇ ਜੀ ਅਗਲਾ।
ਅਗਲਾ ਆਪਦੀ ਸੇਵਾ ਨਾਲ ਭਲਾ ਵੀਹ ਦਾ ਤੇ ਬਾਰਾਂ ਵਾਲੇ ਪੰਦਰਾਂ, ਅਗਲੇ ਦੀ ਜ਼ਿੰਮੇਵਾਰੀ ਹੈਗੀ। ਕੱਦ ਘੱਟ ਚੰਗਾ ਵਾ, ਵੱਡੀ ਵੱਡੀ ਬਹੁਤ ਆ, ਥਣਾ ਦਾ ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ। ਇਹ ਸਾਨੂੰ ਮਸਟੈਟਸ ਵੀ ਘੱਟ ਹੁੰਦੀ ਹੈਗੀ।
ਬਾਕੀ ਆਪਣਾ ਵੀਰੇ ਥਣ ਥੁਣ ਦਾ ਨਾ ਮਾੜਾ ਪਸ਼ੂ ਹੋਊਗਾ ਕਿਹਦੇ ਵਾਸਤੇ ਵੀ, ਬਾਕੀ ਜਿਵੇਂ ਮਰਜ਼ੀ ਕੋਈ ਹੱਥ ਉੱਤੇ ਲਾਈ ਜਾਓ ਵੀਰੇ, ਹਫ਼ਤਾ ਤਾਂ ਖੁੱਲ੍ਹਾ ਲੈ ਜਾਊ, ਪੁੜਾ ਪਾਣੀ ਨਹੀਂ ਪਾਇਆ।
ਠੀਕ ਹੈ ਜੀ। ਦੋ ਥਣਾ ਦਾ ਸਾਈਜ਼ ਤੁਸੀਂ ਚੈੱਕ ਕਰ ਲਓ। ਹਜੇ ਦਿਨ ਬਾਈ ਕਿੰਨੇ ਲੈ ਜੂ? ਹਫ਼ਤਾ ਖੋਲੇ, ਵਾਲ ਢਿੱਲਾਂ ਬਹੁਤ ਪਈਆਂ ਹਜੇ, ਤੁਸੀਂ ਦੇਖ ਸਕਦੇ ਹੋ। ਹਫ਼ਤਾ ਤੱਕ ਜਮਾਂ ਇਹਨੇ ਫਸ ਕੇ ਫੇਰ ਸੂਣਾ ਵਾ। ਇਹ ਹਵਾਨਾ ਪੱਟਾਂ ਤੋਂ ਵਿਛਾਨ ਜੀ ਰਹਿਣਾ ਵਾ, ਗਿੱਟੇ ਗਿੱਟੇ ਗੋਡਿਆਂ ਤੋਂ ਉੱਪਰ ਰਹਿਣਾ ਇਦੋਂ ਤਾਂ ਇਹਨੇ। ਇਹ ਮਸਟੈਟਸ ਵੀ ਘੱਟ ਹੋਊਗੀ ਹਵਾਨੇ ਨੂੰ ਤੇ ਨਕਸ ਵੀ ਹਵਾਨੇ 'ਚ ਘੱਟ ਪਊਗਾ। ਬਾਕੀ ਜਿਹੜੇ ਵੀ ਸਮਝ 'ਚ ਆਉਂਦੀ ਆ, ਤੁਸੀਂ ਸਮਝਦਾਰੀ ਨਾਲ ਪਸ਼ੂ ਲੈਣਾ ਵਾ। ਮੁੱਲ ਬਾਈ ਇਹਦਾ?
ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ,
ਦੋਸਤੋ ਜਮਾਂ ਹੀ ਜਾਇਜ਼ ਹੀ ਮੁੱਲ ਆ ਬਾਈ ਦਾ, ਕਹਿੰਦਾ ਪੰਤਾਲੀ ਹਜ਼ਾਰ ਦੇ ਦਿਆਂਗੇ। ਪੰਤਾਲੀ ਹਜ਼ਾਰ 'ਚ ਤੁਹਾਨੂੰ ਸਤਾਰਾਂ ਅਠਾਰਾਂ ਕਿਲੋ ਵਾਲੀ ਮਿਲਣੀ ਨੀ ਗੀ। ਤੀਜਾ ਸੂਆ ਵਾ, ਦਿਨ ਲੈ ਹਫ਼ਤਾ ਇੱਕ ਲੈ ਜਾਊਗੀ ਹਜੇ। ਲੈ ਚੱਲੀ ਬਾਈ, ਹਾਂ ਹਫ਼ਤਾ ਖੁੱਲ੍ਹਾ ਲੈ ਜਾਊਗੀ ਬਾਈ ਕਹਿੰਦਾ।
ਲੈ ਜੂ ਖੁੱਲ੍ਹਾ ਹਫ਼ਤਾ।
ਹਫ਼ਤਾ ਕਹਿੰਦੇ ਸਾਰੀਆਂ ਵਾਲ ਢਿੱਲਾਂ ਕੱਢ ਕੇ ਫੇਰ ਸੂਣਾ ਵਾ। ਜੇ ਕੋਈ ਵੀਰ ਲੈ ਜਾਊਗਾ, ਚੰਗੀ ਸਾਂਭ ਸੰਭਾਲ ਕਰ ਲਊਗਾ, ਟ੍ਰਾਂਜੈਕਸ਼ਨ ਦੀ ਬੋਰੀ ਚਾਰ ਦੂਗਾ, ਉਹ ਤਾਂ ਵੀਹ ਕਿੱਲੋ ਵੀ ਲੈ ਸਕਦਾ ਵਾ। ਤੇ ਜੇ ਜੱਗ ਤੂੜੀ ਤੇ ਬੰਨੀ ਰੱਖਣੀ ਆ ਤੇ ਫਿਰ ਇਹਨੇ ਸਤਾਰਾਂ ਅਠਾਰਾਂ ਵੀ ਨਹੀਂ ਦੇਣਾਗਾ। ਅੱਜ ਦੀ ਵੀਡੀਓ 'ਚ ਬਾਈ ਰਛਪਾਲ ਦੇ ਸੱਤ ਨਗ ਸੇਲ ਸੀਗੇ, ਸੱਤਾਂ ਨਗ ਦੀ ਪ੍ਰੋਪਰ ਜਾਣ ਕੇ ਤੁਹਾਨੂੰ ਵੀਡੀਓ ਵਿੱਚ ਕਰਤੀ ਹੈਗੀ, ਰੇਟ ਤੁਹਾਨੂੰ ਵੀਡੀਓ 'ਚ ਕਰਤੇ ਆ ਬਾਈ। ਜਿਹਦੇ ਵੀ ਕੋਈ ਵੀ ਨਗ ਸੱਤਾਂ 'ਚ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਜੋ ਦੁੱਧ ਦੱਸਿਆ ਗਿਆ ਪਸ਼ੂਆਂ ਥੱਲੇ ਤੇ ਜੋ ਦਿਨ ਦੱਸੇ ਗਏ ਆ ਉਹ ਬਾਈ ਨੇ ਦੱਸੇ ਹੈਗੇ। ਜੋ ਬਸ ਮੈਂ ਤੁਹਾਨੂੰ ਦੱਸਤਾ ਗਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ।
ਜਿਹੜੇ ਤੁਹਾਡੇ ਨਾਲ ਤੁਹਾਡੇ ਕੋਈ ਵੀ ਨਗ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਬਾਈ ਦੇ ਘਰੇ ਆਓ, ਬਾਈ ਨਾਲ ਗੱਲਬਾਤ ਕਰੋ ਤੇ ਬੈਠ ਕੇ ਪਸ਼ੂ ਲੈ ਕੇ ਜਾਓ। ਬਹੁਤ ਵਧੀਆ ਬਾਈ ਬੰਦਾ ਇਨਸਾਨ ਹੈਗਾ, ਗੱਲਬਾਤ ਕਰੋਗੇ ਤੁਹਾਡੇ ਪਸ਼ੂ ਵੀ ਮਨ ਲੱਗੂਗਾ ਤੇ ਬਾਈ ਨੇ ਗੱਲਾਂ ਬਾਈ ਤੁਹਾਡੇ ਮਨ ਲੱਗਣਗੀਆਂ ਗੀਆਂ। ਘਰੇ ਵਿਜ਼ਿਟ ਕਰੋ, ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਮੋਗਾ ਪੈਂਦਾ ਏ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।